ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਜੀ 6 ਅਪ੍ਰੈਲ 2024, ਦਿਨ ਮੰਗਲਵਾਰ। ਇਸ ਮੇਰੇ ਐਨਕਾਂ ਲੱਗੀਆਂ ਹੋਈਆਂ ਹੈ, ਪਰ ਜਦ ਮੈਂ ਪੜ੍ਹਦਾ ਏ, ਪੜ੍ਹਨ ਲੱਗੀ ਲਾਉਂਦਾ ਹੁੰਦਾ ਮੋਸਟਲੀ, ਜਾਂ ਫੋਨ ਫੋਨ ਚਲਾਉਣਾ ਹੁੰਦਾ ਹੈ, ਤਾਂ ਵੀ ਫਿਰ ਇੱਕ ਅੱਖ ਚੋਂ ਪਾਣੀ ਜਿਹਾ ਜਾਈ ਜਾਂਦਾ। ਹੁਣ ਮੈਨੂੰ ਲੱਗਦਾ ਵੀ ਜਾਂ ਤਾਂ ਨਿਗਾਹ ਨੰਬਰ ਵੱਧ ਘਟ ਗਿਆ, ਵੱਧ ਗਿਆ ਹੋਣਾ, ਘਟਿਆ ਤਾਂ ਕਿਆ ਹੋਣਾ, ਪਤਾ ਨਹੀਂ। ਚੈੱਕ ਕਰਵਾ ਕੇ ਆਉਂਦਾ ਹੁਣ ਪੇਪਰਾਂ ਦੇ ਬਾਅਦ। ਕੱਲ੍ਹ ਮੈਂ ਵੀਡੀਓ ਪਾ ਨਹੀਂ ਸਕਿਆ, ਮਨ ਜਾ ਨਹੀਂ ਕਰਿਆ, ਫਿਰ ਮੈਂ ਬਣਾਈ ਨਹੀਂ। ਹਾਂ ਚੱਲ, ਹੁਣ ਕਦੇ ਕਦੇ ਮਨ ਦੀ ਵੀ ਸੁਣ ਲੈਣੀ ਚਾਹੀਦੀ। ਵੈਸੇ ਮੈਂ ਤਾਂ ਮਨ ਦੀ ਸੁਣਦਾ ਹੀ ਆ, ਜਦ ਮਨ ਨਹੀਂ ਕਰਿਆ ਜੋ ਮਰਜ਼ੀ, ਤਾਂ ਮਤਲਬ ਨੁਕਸਾਨਦੇਹ ਆ ਇਹ ਚੀਜ਼। ਕਿਆ ਗੱਲ ਕਰ ਰਿਹਾ ਤਾ ਕਿ ਅੱਜ ਦਾ ਟੌਪਿਕ ਵੈਸੇ ਜੇ ਦੇਖਿਆ ਜਾਵੇ, ਆਲਤੂ ਫਾਲਤੂ ਗੱਲਾਂ ਕੰਨੀ ਨਾ ਧਿਆਨ ਦਿਆ ਜਾਵੇ ਤਾਂ ਲਾਈਫ 'ਚ ਦੋ ਚਾਰ ਚੀਜ਼ਾਂ ਹੀ ਹੁੰਦੀਆਂ ਫਿਲਹਾਲ ਦੀ ਘੜੀ ਕਰਨੇ ਵਾਲੀ। ਮਤਲਬ ਉਹ ਇੱਕ ਬੁੱਕ ਸੀਗੀ, ਉਹ 'ਚ ਲਿਖਿਆ ਵੀ ਆਪਾਂ ਜੀਂਦੇ ਆ ਵੀ ਜੋ ਸੀ, ਮਤਲਬ ਜੋ ਸੀ, ਜੋ ਹੋ ਸਕਦਾ ਸੀ ਜਾਂ ਜੋ ਹੋ ਸਕਦਾ ਹੈ ਦੇ ਵਿੱਚ। ਪਰ ਜੇ ਆਪਾਂ ਜੀਏ ਕਿ ਜੋ ਹੈ ਫਿਲਹਾਲ ਦੀ ਘੜੀ ਵੀ ਕੀ ਕੰਮ ਆ ਕਰਨੇ ਵਾਲੇ, ਕਿਆ ਚੀਜ਼ਾਂ ਜ਼ਰੂਰੀ ਆ, ਜੇ ਉਹ ਕਰੀਏ ਤਾਂ ਗੱਲ ਬਣਨੀ ਆ, ਨਹੀਂ ਤਾਂ ਫਿਰ ਮਤਲਬ ਬਾਜੇ ਵੱਜੇ ਹੀ ਰਹਿਣੇ ਆ। ਹੁਣ ਫਿਲਹਾਲ ਦੀ ਘੜੀ ਮੇਰੇ ਵਾਸਤੇ ਕਿਆ ਇੰਪੋਰਟੈਂਟ ਹੈ ਕਿ ਮੇਰਾ ਐਗਜ਼ਾਮ ਆ ਔਰ ਮੈਂ ਉਹਦੀ ਤਿਆਰੀ ਕਰਨੀ ਆ, ਕੱਲ੍ਹ ਪੇਪਰ ਆ ਔਰ ਮੈਂ ਪੜ੍ਹਨਾ ਹੈ, ਪਰ ਮੈਂ ਫੋਨ ਤੇ ਗੇਮ ਖੇਲ ਰਿਹਾ ਤਾ। ਮਤਲਬ ਜੇ ਮੈਂ ਕਹੀ ਜਾਵਾਂ ਕਿ ਕੋਈ ਨਾ ਚੱਕ ਦਿਆਂਗੇ ਫੱਟੇ, ਕੁਛ ਨਹੀਂ ਹੁੰਦਾ, ਤੇ ਮੈਂ ਖੇਲ ਗੇਮ ਰਿਹਾ ਹੈ, ਜਦ ਕਿ ਮੈਨੂੰ ਪੜ੍ਹਨਾ ਚਾਹੀਦਾ। ਹਾਂ, ਹਾਲਾਂਕਿ ਉਹ ਡਿਪੈਂਡ ਕਰਦਾ ਕਿ ਮੇਰੀ ਤਿਆਰੀ ਹੋ ਗਈ ਜਾਂ ਨਹੀਂ, ਵੈਸੇ ਹੋਈ ਨਹੀਂ ਇੰਨੀ ਪ੍ਰੋਪਰ। ਤੇ ਜੇ ਮੈਂ ਕਹਾਂ ਕਿ ਮੈਂ 90% ਲੈਣੇ ਆ ਨੰਬਰ, ਵੈਸੇ ਮੇਰੇ ਇੰਨੇ ਆਣੇ ਨਹੀਂ, ਮੇਰੇ ਲਾਸਟ ਟਾਈਮ 70 ਉੱਤੇ ਕੁਛ, ਤੇ ਵੈਸੇ ਮੈਂ ਉਹੀ ਕਹਿ ਰਿਹਾ ਵੀ ਆਣੇ ਨਹੀਂ, ਆ ਵੀ ਸਕਦੇ, ਮਤਲਬ ਉਹ ਗੱਲ ਛੱਡੋ। ਕਹਿਣੇ ਦਾ ਭਾਵ ਆ ਕਿ ਜੇ ਮੈਂ ਕਹੀ ਜਾਵਾਂ ਕਿ ਮੈਂ ਆਸ ਰੱਖਾਂ ਕਿ ਹਾਂ ਮੈਂ 70% ਕਰਨੇ, ਤੇ ਮੈਂ ਓਨਾ ਐਫਰਟ ਪਾ ਨਹੀਂ ਰਿਹਾ, ਤੇ ਪੇਪਰ ਤੇ ਬਾਅਦ ਸੋਚਿਆ ਪੜ੍ਹਿਆ ਤਾਂ ਹੈਗਾ, ਤਾਂ ਬਾਅਦ ਚ ਤਾਂ ਪਛਤਾਵਾ, ਰਿਗਰੈਟ ਹੀ ਬਚਦਾ ਏ। ਤੇ ਮਤਲਬ ਮੇਨ ਗੱਲ ਹੁੰਦੀ ਹੈ ਐਕਸ਼ਨ ਦੀ। ਹੁਣ ਜੇ ਮੈਂ ਇੰਸਟਾਗ੍ਰਾਮ ਚਲਾਈ ਜਾਵਾਂ, YouTube ਪਰ ਦੇਖੀ ਜਾਵਾਂ ਵੀਡੀਓ, YouTube ਚਲਾਈ ਜਾਵਾਂ, ਔਰ ਮੈਂ ਕਹਾਂ ਕਿ ਪੇਪਰ ਆ ਪੜ੍ਹਨਾ ਹੈ, ਤਾਂ ਉੱਥੇ ਗਲਤੀ ਮੇਰੀ ਆ। ਤੇ ਉਹ ਆਪਣੇ ਆਪ ਹੋ ਰਹੀਆਂ ਹੁੰਦੀਆਂ ਚੀਜ਼ਾਂ, ਕਿਉਂਕਿ ਮਜ਼ਾ ਆ ਰਿਹਾ ਹੁੰਦਾ ਦੇਖਣੇ ਵੀ ਅੱਗੇ ਅੱਗੇ, ਚੱਲ 2 ਮਿੰਟ ਹੋਰ ਦੇਖ ਲਈ, 2 ਮਿੰਟ ਕਰਦੇ ਕਰਦੇ ਟਾਈਮ ਲੰਘ ਜਾਂਦਾ। ਤੇ ਜੋ ਚੀਜ਼ ਜ਼ਰੂਰੀ ਹੁੰਦੀ ਉੱਥੇ 15 ਮਿੰਟ ਵੀ ਨਹੀਂ ਬੈਠਿਆ ਜਾਂਦਾ, ਉੱਥੇ ਅਨਕੰਫਰਟੇਬਲ ਹੋ ਜਾਂਦਾ ਹੈ ਬੰਦਾ। ਤੇ ਏਦਾਂ ਹੀ ਲਾਈਫ 'ਚ ਹੋਰ ਚੀਜ਼ਾਂ ਵੀ ਕਰਨੀਆਂ ਅੱਗੇ ਨੂੰ, ਕੈਰੀਅਰ ਆ ਜਾਂ ਜੋ ਵੀ ਆ। ਹੁਣ ਜੇ ਮੈਂ ਕਹਾਂ ਕਿ ਹੋ ਜਾਊਗਾ, ਹੋ ਜਾਊਗਾ, ਹੋਊਗਾ ਤਾਂ ਅਗਰ ਮੇਰੇ ਕੋਲ ਪ੍ਰੋਪਰ ਪਲਾਨ ਹੋਵੇ, ਪਲਾਨ ਵੀ ਫੈਕਟਸ ਨਾਲ ਬੈਕਅਪ ਹੋਵੇ ਕਿ ਹਾਂ ਐਦਾਂ ਹੋਊਗਾ ਤਾਂ ਕਿਵੇਂ ਹੋਊਗਾ, ਹੋਊਗਾ ਤਾਂ ਉਹਦੇ ਚਾਂਸ ਕਿੰਨੇ ਆ, ਕਿੱਦਾਂ ਨਹੀਂ।
ਵੀ ਮੈਨੂੰ ਗੱਲਾਂ ਛੱਡਣੀਆਂ ਪੈਣੀਆਂ ਏ, ਸਿਰਫ ਗੱਲਾਂ। ਕੰਮ ਕਰੂੰਗਾ ਤਾਂ ਹੋਊਗਾ। ਆਹੀ ਲਾਈਫ ਆ। ਜੇ ਕੁਝ ਕਰੋਗੇ ਤਾਂ, ਜੇ ਕੁਝ ਇਨਪੁਟ ਦਓਗੇ ਤਾਂ ਆਊਟਪੁੱਟ ਆਊਗਾ। ਹੁਣ ਇਨਪੁਟ ਤੁਸੀਂ ਉਸ ਚੀਜ਼ ਦਾ ਦੇ ਨਹੀਂ ਰਹੇ, ਇਨਪੁਟ ਤੁਸੀਂ ਦੇ ਰਹੇ, ਨਾ ਤੁਸੀਂ ਨਹੀਂ, ਮਤਲਬ ਮੈਂ ਇਨਪੁਟ ਮੈਂ ਦੇ ਰਿਹਾ ਰੀਲਸ, ਇੰਸਟਾਗ੍ਰਾਮ ਜੋ ਦਾ ਵੀ, ਤੇ ਆਊਟਪੁੱਟ ਵੀ ਤਾਂ ਉਵੇਂ ਦਾ ਹੀ ਆਊਗਾ। ਫਿਰ ਦਿਮਾਗ 'ਚ ਰੀਲਾਂ ਹੀ ਘੁੰਮਣੀਆਂ, ਆਹੀ ਕੁਛ ਘੁੰਮਦਾ ਹੁੰਦਾ। I have to, ਮਤਲਬ ਮੈਨੂੰ ਬਦਲਣਾ ਪੈਣਾ ਆਹ ਚੀਜ਼, ਤਾਂ ਹੀ ਰਿਜ਼ਲਟ ਬਦਲਣਗੇ। ਜੇ ਇਨਪੁਟ ਚੇਂਜ ਨਹੀਂ ਕਰਿਆ ਤਾਂ ਕੰਮ ਖਰਾਬ ਆ। ਤੇ ਰਹੀ ਗੱਲ ਵੀ ਕੋਈ ਵੀ ਗੱਲ ਆ, ਹੁਣ ਮੈਂ ਕੋਈ ਗੱਲ ਕਰੀ ਆ ਤਾਂ ਉਹਦਾ ਕਾਊਂਟਰ ਆਰਗੂਮੈਂਟ ਦੁਨੀਆ ਤੇ ਪ੍ਰੈਜ਼ੈਂਟ ਆ ਤੇ ਉਹਦੇ ਡਿਸਐਡਵਾਂਟੇਜਸ ਮੈਨੂੰ ਕੋਈ ਦੱਸ ਸਕਦਾ ਹੈ। ਵੀ ਮੈਂ ਕੋਈ ਗੱਲ ਕਰੀ ਤਾਂ ਦੂਜੇ ਨੇ ਉਹਦੀਆਂ ਚਾਰ ਸੁਣਾ ਦੇਣੀਆਂ ਮੈਨੂੰ। ਮੌਜੂਦ ਆ ਦੁਨੀਆ ਹੈ, ਜਿੰਨਾ ਮਰਜ਼ੀ ਆ, ਕੋਈ ਕੰਮ ਕਰੂੰਗੇ ਉਹ ਤੋਂ ਬੈਟਰ ਮੌਜੂਦ ਆ, ਉਹ ਤੋਂ ਵਧੀਆ ਢੰਗ ਨਾਲ ਕਰਨੇ ਦੇ ਤਰੀਕੇ ਮੌਜੂਦ ਆ। ਉੱਥੇ ਦੇਖਣਾ ਹੁੰਦਾ ਵੀ ਸਾਨੂੰ ਕਿਆ ਚਾਹੀਦਾ, ਕਿਉਂਕਿ ਤਰੀਕੇ ਤਾਂ ਬਹੁਤ ਆ, ਉਹਨਾਂ ਚੋਂ ਸਭ ਤੋਂ ਸਿੱਧਾ ਸਾਦਾ ਤਰੀਕਾ ਚੁਣ ਕੇ ਚੱਲ ਮੇਰੇ ਭਾਈ, ਉਹਦੇ ਤੇ ਚੱਲਣ ਲੱਗ ਜੋ, ਲਾਈਫ ਬਣਾਓ। ਤੇ ਈਜ਼ੀ ਮਿਲਦਾ ਤਾਂ ਈਜ਼ੀ ਲੱਭੋ, ਐਦਾਂ ਇੰਨਾ ਹੈ। ਪਰ ਉੱਥੇ ਐ ਵੀ ਹੁਣ ਦੂਜੇ ਬੰਦੇ ਦੀ ਕੁਆਲਿਟੀ ਕੁਛ ਹੋਰ ਆ, ਤੁਸੀਂ ਦੇਖੋ ਵੀ ਯਾਰ ਉਹ ਪੈਸਾ ਕਮਾ ਰਿਹਾ, ਜੇ ਅਸੀਂ ਵੀ ਉਹ ਕਰ ਲਈਏ। ਪਰ ਉਹ ਉੱਥੇ ਡਿਪੈਂਡ ਕਰਦਾ ਕਿ ਮੈਂ ਕੇਪੇਬਲ ਹੈ ਉਸ ਚੀਜ਼ ਕਰਨੇ ਦੇ ਜਾਂ ਨਹੀਂ। ਵੀ ਦੂਜੇ ਨੂੰ ਫੋਲੋ ਕਰਨ ਤੋਂ ਪਹਿਲਾਂ ਖੁਦ ਦੀ ਕੇਪੇਬਿਲਿਟੀ ਦੇਖੋ ਕਿ ਮੈਂ ਉਹ ਚੀਜ਼ ਕਰ ਵੀ ਸਕਦਾ, ਇਹ ਮੇਰੇ ਵੱਸ 'ਚ ਵੀ ਹੈਗੀ ਆ, ਉਹਦਾ ਬੈਕਗਰਾਉਂਡ ਕਿਆ, ਮੇਰਾ ਬੈਕਗਰਾਉਂਡ ਕਿਆ, ਮੈਨੂੰ ਉਸ ਚੀਜ਼ ਦੀ ਸਮਝ ਹੈਗੀ ਵੀ ਹੈ ਨਹੀਂ। ਜੇ ਮੈਂ ਕੁਝ ਕਰਨਾ ਹੈ ਤਾਂ ਮੈਨੂੰ ਆਹ ਸੋਚਣਾ ਪੈਣਾ, ਜਿਸ ਚੀਜ਼ ਦੇ ਮੈਂ ਕੇਪੇਬਲ ਆ ਮੈਨੂੰ ਉਹ ਕਰੂੰਗਾ ਤਾਂ ਬੈਟਰ ਰਿਜ਼ਲਟ ਮਿਲੂਗੇ। ਜਾਂ ਜਿਸ ਚੀਜ਼ 'ਚ ਮੰਨ ਲਓ ਸਕੋਪ ਹੈਗਾ ਹੈ ਤੇ ਮੈਂ ਉਸ ਚੀਜ਼ 'ਚ ਕੇਪੇਬਲ ਬਣਾ ਤਾਂ ਚਲੋ ਬਣੂ। ਦੂਜੇ ਨੇ ਕਰੀ ਤਾਂ ਮੈਂ ਕਰਾਂ, ਦੂਜੇ 'ਚ ਤਾਂ ਬਹੁਤ ਕੁਆਲਿਟੀਜ਼ ਹੋ ਸਕਦੀ। ਉੱਥੇ ਦੇਖਣਾ ਹੁੰਦਾ ਵੀ ਇੱਕ ਇਹ ਗੱਲ ਵੀ ਆ ਵੀ ਆਪਣੇ ਦੁਆਲੇ ਬਹੁਤ ਬੰਦੇ ਆ ਜਿਹਨਾਂ ਕੋਲ ਅਲੱਗ-ਅਲੱਗ ਕੁਆਲਿਟੀਜ਼ ਆ, ਆਪਾਂ ਨੂੰ ਉਹਨਾਂ ਨੂੰ ਯੂਜ਼ ਕਰਨਾ, ਯੂਜ਼ ਵੀ ਨਹੀਂ, ਮਤਲਬ ਯੂਜ਼, ਉਹਨਾਂ ਦੀ ਹੈਲਪ ਲੈਣੀ ਆਉਣੀ ਚਾਹੀਦੀ। ਹੈਲਪ ਮੰਗਣਾ ਦੀ ਕਲਾ ਵੀ ਇੱਕ ਡਿਫਰੈਂਟ ਉਹ ਹੁੰਦੀ ਹੈ ਕਿ ਆਪਾਂ ਮੰਗਦੇ ਨਹੀਂ, ਪਰ ਉਹਨਾਂ ਦੀ ਹੈਲਪ ਨਾਲ ਆਪਾਂ ਆਪਣੇ ਕੰਮ ਸਵਾਰ ਸਕਦੇ। ਹਾਲਾਂਕਿ ਨਾਲੇ ਆਪਾਂ ਨੂੰ ਉਹ ਕੰਮ ਸਿੱਖਣ ਵੀ ਨਹੀਂ ਹੁੰਦਾ ਹੈਗਾ ਫਿਰ, ਤੇ ਦੂਜੇ ਬੰਦੇ ਦਾ ਥੋੜਾ ਟਾਈਮ ਆਪਾਂ ਨੇ ਬਾਏ ਕਰ ਲਿਆ ਕਿ ਹਾਂ ਚਾਰ ਪੈਸੇ ਦੇ ਦਿਓ, ਪੈਸੇ ਦੇ ਦਿਓ ਇਨ ਦਾ ਸੈਂਸ ਕਿ ਵਰਕਰ, ਜਿੱਦਾਂ ਆਪਾਂ ਪਲੰਬਰ ਦਾ ਗੱਲ ਕਰਦੇ ਆ, ਉਹ ਜੇ ਮੈਂ ਕਹਾਂ ਵੀ ਮੈਂ ਹੀ ਪਲੰਬਰ, ਮੈਂ ਹੀ ਇਲੈਕਟ੍ਰੀਸ਼ੀਅਨ ਬਣ ਜਾਵਾਂ, ਹਾਲਾਂਕਿ ਉਹਨਾਂ ਨਾਲ ਚੰਗਾ ਮੈਂ 500 ਰੁਪਇਆ ਦਿਹਾੜੀ ਦੇ ਕੇ ਉਹਨਾਂ ਤੇ ਕੰਮ ਨਹੀਂ ਕਰਾ ਸਕਦਾ। ਮੇਰੇ ਕੋਲ ਪੈਸਾ ਹੋਣਾ ਚਾਹੀਦਾ ਤੇ ਮੈਂ ਆਪਣਾ ਕੰਮ ਦੇਖਣਾ ਵੀ ਮੈਂ ਉਹ ਚੀਜ਼ ਕਿਵੇਂ ਕਮਾਉਣੀ ਹੈ ਤੇ ਦੂਜਿਆਂ ਨੂੰ ਉਸ ਕੰਮ 'ਚ ਕਿਵੇਂ ਪੁੱਟ ਕਰਨਾ।
ਪੈਸਾ ਟੂਲ ਆ, ਉਹਨੂੰ ਵਰਤਣੇ ਦਾ ਢੰਗ ਵੀ ਸਿੱਖੂੰਗਾ ਮੈਂ, ਸਿੱਖ ਰਿਹਾ ਹੈ ਤੇ ਆਊਂਗਾ ਮੈਨੂੰ ਇੱਕ ਨਾ ਇੱਕ ਦਿਨ ਜ਼ਰੂਰ ਕਿ ਪੈਸੇ ਨੂੰ ਕਿੱਦਾਂ ਯੂਜ਼ ਕਰਨਾ ਹੈ, ਕੰਮ ਕਿੱਦਾਂ ਕਰਨਾ ਹੈ ਤੇ ਮੈਨੇਜ ਕਿੱਦਾਂ ਕਰਨਾ ਸਭ ਕੁਝ। ਇਹ ਤਾਂ ਹੀ ਹੋਊਗਾ ਜੇ ਮੈਂ ਅੱਜ ਐਕਸ਼ਨ ਲਵਾਂਗਾ। ਗੇਮਾਂ ਖੇਲਣ ਨਾਲ, ਰੀਲਾਂ ਸਕਰੋਲ ਕਰਨ ਨਾਲ ਨਹੀਂ ਹੋਣਾ। ਐਕਸ਼ਨ। ਠੀਕ ਹੈ ਜੀ, ਅੱਜ ਵਾਸਤੇ ਇੰਨਾ ਹੀ। ਅਸੀਂ 6 ਅਪ੍ਰੈਲ 2024, ਦਿਨ ਮੰਗਲਵਾਰ।